ਆਵਾਰਾ ਕੁੱਤਿਆਂ ਦਾ ਆਤੰਕ ਲਗਾਤਾਰ ਜਾਰੀ ਹੈ, ਜਿਸ ਦੇ ਅਨੇਕਾਂ ਮਾਮਲੇ ਸਾਹਮਣੇ ਆ ਚੁੱਕੇ ਨੇ, ਪਰ ਜੋ ਫਿਰੋਜ਼ਪੁਰ ਤੋਂ ਮਾਮਲਾ ਸਾਹਮਣੇ ਆਇਆ, ਉਸ ਦੀਆਂ ਤਸਵੀਰਾਂ ਦੇਖ ਕੇ ਤੁਹਾਡੇ ਵੀ ਰੌਂਗਟੇ ਖੜੇ ਹੋ ਜਾਣਗੇ, ਪਰ ਇਹ ਤਸਵੀਰਾਂ ਤੁਹਾਨੂੰ ਦਿਖਾਉਣ ਯੋਗ ਨਹੀਂ ਨੇ। ਫਿਰੋਜ਼ਪੁਰ ਦੇ ਵਿੱਚ ਲਗਾਤਾਰ ਕੁੱਤਿਆਂ ਦੇ ਹਮਲੇ ਵਧਦੇ ਜਾ ਰਹੇ ਨੇ। ਇਹਨਾਂ ਕੁੱਤਿਆਂ ਦੇ ਹਮਲੇ ਕਾਰਨ ਇੱਕ ਤੋਂ ਬਾਅਦ ਇੱਕ ਇਨਸਾਨੀ ਮੌਤਾਂ ਦੀ ਖਬਰ ਸਾਹਮਣੇ ਆ ਰਹੀ ਹੈ। ਬੀਤੇ ਦਿਨੀ ਗੁਰੂ ਹਰਸਹਾਇ ਦੇ ਵਿੱਚ ਕੁੱਤਿਆਂ ਵੱਲੋਂ ਇੱਕ ਵਿਅਕਤੀ ਨੂੰ ਨੋਚ-ਨੋਚ ਕੇ ਖਾ ਲਿਆ। ਉਹ ਆਪਣੀ ਧੀਆਂ ਨੂੰ ਲੋਹੜੀ ਦੇ ਕੇ ਵਾਪਿਸ ਪਰਤ ਰਿਹਾ ਸੀ ਤਾਂ ਆਵਾਰਾ ਕੁੱਤਿਆਂ ਨੇ ਉਸ ਦੇ ਉੱਤੇ ਹਮਲਾ ਕਰ ਦਿੱਤਾ। ਇੰਨਾ ਕੁ ਬੇਰਹਿਮੀ ਦੇ ਨਾਲ ਉਸ ਨੂੰ ਖਾ ਲਿਆ ਕਿ ਉਸ ਦੀ ਮੌਤ ਹੋ ਗਈ।
ਮੇਰੇ ਨਾਲ ਰੱਜੂ ਏ ਤੇ ਮੇਰੇ ਪਿਓ ਨਾਲ ਜਗੀਰਾ। ਸਾਰੇ ਅਸੀਂ ਪੰਜ ਭੈਣਾਂ ਤੇ ਸਾਡਾ ਸਹਾਰਾ ਉਹੀ ਸੀ ਜਿਹਨੂੰ ਕੁੱਤਿਆਂ ਨੇ ਖਾ ਲਿਆ। ਸਾਡੇ ਲੋਹੜੀ ਲੈ ਕੇ ਗਿਆ ਸੀ। ਉਹਦੇ ਕੋਲ ਤਾਂ ਸਾਈਕਲ ਵੀ ਨਹੀਂ ਵਿਚਾਰੇ ਕੋਲ ਲਈ ਜਾਂਦੀ ਸੀ, ਨਾ ਮਾਂ ਸਿਰ ਤੇ ਨਾ ਭਰਾ, ਕੱਲਾ ਉਹੀ ਹੈਗਾ ਸੀ ਜਿਹੜਾ ਸਾਡੇ ਸਿਰ ਦਾ ਸਹਾਰਾ ਸੀ। ਕੁੱਤਿਆਂ ਨੇ ਨੋਚ ਨੋਚ ਕੇ ਉਹਨੂੰ ਖਾ ਲਿਆ। ਕੁਛ ਨੀ।
ਕਿੱਥੋਂ ਆ ਰਿਹਾ ਕਿੱਥੋਂ ਆ ਰਿਹਾ ਸੀਗਾ ਜੀ?
ਉਹ ਨੱਥੂ ਵਾਲੀ ਬਸਤੀ ਤੋਂ ਆਇਆ। ਮੈਂ ਪਹਿਲੋਂ ਆ ਗਈ ਚਾਰ ਵਜੇ ਤੋਂ ਪੰਜ ਵਜੇ ਕਹਿੰਦਾ ਮੈਂ ਆ ਜਾਵਾਂ ਤੇ ਮਗਰੇ ਤੇਰੇ ਤੇ ਤੂੰ ਚੱਲ ਕੁੜੀਏ। ਅਸੀਂ ਬਾਬੇ ਦੇ ਜਾਣਾ ਸੀ ਵੀ ਉੱਥੇ ਵਜੀਦਪੁਰ ਸਾਹਿਬ, ਤੇ ਅਸੀਂ ਤਾਂ ਉੱਥੇ amritsar ਨੂੰ ਗਈਆਂ ਚੱਲੀਆਂ। ਬੱਸ ਜਾਣੀ ਸੀ ਤੇ ਅਸੀਂ ਵਜੀਦਪੁਰ ਦਾ ਕੈਂਸਲ ਕਰ ਦਿੱਤਾ, amritsar ਨੂੰ ਗਈਆਂ ਚੱਲੀਆਂ ਮੇਰੀ ਵੱਡੀ ਭੈਣ ਤੇ ਮੈਂ। ਤੇ ਪਾਪਾ ਕਹਿੰਦਾ ਸੀ ਮੈਂ ਆ ਜਾਵਾਂ ਤੇ ਤੁਸੀਂ ਉਹਨੇ ਨੂੰ ਚੱਲੋ। ਤੇ ਉਹਦਾ ਕੋਠਾ ਪੈਂਦਾ ਪਿਆ ਸੀ ਤੇ ਕਹਿੰਦਾ ਸੀ ਮਿਸਤਰੀ ਲਿਆ ਕੇ ਵੀ ਮੇਰੇ ਘਰ ਵਾਲੇ ਨੂੰ ਕਹਿੰਦਾ ਸੀ ਮਿਸਤਰੀ ਲਾਉਣਾ, ਤੇ ਮਿਸਤਰੀ ਲੈ ਕੇ ਆਈ ਤੇ ਸਵੇਰੇ ਮੈਂ ਪਿਲਸਨ ਕਢਾਵਾਂਗਾ ਤੇ ਮਿਸਤਰੀ ਨੂੰ ਪੈਸੇ ਦੇ ਦਾਂਗਾ। ਉਹ ਤਾਂ ਆਹ ਸੋਚਦਾ ਸੀ ਤੇ ਰਾਹ ਵਿੱਚ ਉਹਨੂੰ ਕਿਤੇ ਕੁੱਤਿਆਂ ਨੇ ਢਾਹ ਲਿਆ। ਸੱਤ ਦੇ ਵਜੇ ਦੀ ਗੱਲ ਸੀ ਤੇ ਉਹਨਾਂ ਨੇ ਖਾ ਲਿਆ ਸਾਰਾ, ਮੂੰਹ ਕੱਲਾ ਛੱਡਿਆ ਬਸ, ਵੀ ਨੋਚ ਨੋਚ ਕੇ ਖਾ ਗਏ। ਸਾਨੂੰ ਤਾਂ ਸਵੇਰੇ ਪਤਾ ਲੱਗਾ ਸੀ ਤਾਂ amritsar ਸੀ ਤੇ ਸਾਨੂੰ ਸਵੇਰੇ ਪਤਾ ਲੱਗਾ ਵੀ ਤੁਹਾਡਾ ਪਿਓ ਖਾਧਾ ਗਿਆ, ਤੁਸੀਂ ਵਾਪਸੀ ਆ ਜਾਓ। ਅਸੀਂ ਉਸੇ ਬੱਸੇ ਵਾਪਸੀ ਆ ਗਏ ਹਾਂ। ਅਸੀਂ ਇੱਥੇ ਆਣ ਕੇ ਵੇਖਿਆ ਤੇ ਉਹਦੀ ਘਟਨਾ ਵੇਖਣ ਵਾਲੀ ਨਹੀਂ ਸੀ, ਕੱਲੀ ਮੂੰਹ ਦਾ ਪਛਾਣ ਆਉਂਦੀ ਸੀ।
ਕੀ ਮੰਗ ਕਰਦੇ ਸਰਕਾਰ?
ਮੰਗ ਇਹੀ ਕਰਨੇ ਵੀ ਜੋ ਵੀ ਹੁੰਦਾ ਸਾਡੇ ਤੋਂ ਵੀ ਸਰਕਾਰਾਂ ਸਾਨੂੰ ਜਿਵੇਂ ਕਹਿੰਦੇ ਸਹੂਲਤ ਕੋਈ ਦੇਵੇ। ਸਾਡਾ ਸਹਾਰਾ ਕੋਈ ਨਹੀਂ ਸਿਰ ਤੇ ਰਹਿ ਗਿਆ, ਨਾ ਤਾਂ ਭਰਾ ਹੈਗਾ ਨਾ ਕੋਈ ਮਾਂ ਹੈਗੀ। ਉਹੀ ਸੀ ਸਾਡਾ ਸਹਾਰਾ ਜਿਹੜਾ ਦੁਨੀਆ ਤੇ ਚੱਲ ਵਸਿਆ। ਕੋਈ ਸਾਡਾ ਸਹਾਰਾ ਨਹੀਂ ਇਸ ਦੁਨੀਆ ਤੇ ਰਹਿ ਗਿਆ। ਪੰਜੇ ਭੈਣਾਂ ਨਿੱਧਰ ਰਹਿ ਗਈਆਂ।
ਘਟਨਾ ਇਹ ਹੈ ਜੀ, ਫਰੀਦਕੋਟ ਤੋਂ ਵੱਡੀ ਮਾਸੀ ਨੂੰ ਲੋਹੜੀ ਦੇ ਕੇ ਤੁਰਿਆ ਆਉਂਦਾ ਸੀਗਾ ਤੇ ਹੁਣ ਬਾਕੀ ਆਪਾਂ ਨੂੰ ਤਾਂ ਵਿਚਲੀ ਗੱਲ ਤਾਂ ਜ਼ਿਆਦਾ ਨਹੀਂ ਪਤਾ। ਤੁਰਿਆ ਆਉਂਦਾ ਸੀਗਾ, ਬਾਕੀ ਉਹ ਜਿਹੜੇ ਮੁਰਗੀ ਫਾਰਮ ਕੋਲੇ ਕੁੱਤੇ ਆ, ਉਹਨਾਂ ਨੇ ਆਦੀ ਖਿੱਚ ਧੂ ਕੀਤੀ ਆ, ਲਾਸ਼ ਦੀ ਬੇਅਦਬੀ ਕੀਤੀ ਆ। ਕੱਲਾ ਵੇਖ ਕੇ ਉਹਨੂੰ ਹੁਣ ਮੌਕਾ ਨਹੀਂ ਚੱਲਿਆਗਾ, ਖਿੱਚ ਧੂ ਕੀਤੀ ਉਹਨੂੰ, ਆਲੂਆਂ 'ਚ ਖਿੱਚ ਕੇ ਲੈ ਗਏ ਆ। ਹੁਣ ਧੁੰਦ ਦੇ ਕਾਰਨ ਨਾ ਤਾਂ ਕਿਸੇ ਨੇ ਉੱਥੇ ਵੇਖਿਆ, ਜੇ ਤਾਂ ਵੇਖ ਲੈਂਦਾ ਸ਼ਾਇਦ ਬਚਾਅ ਵੀ ਹੋ ਜਾਂਦਾ।
ਕਿੰਨੇ ਕੁ ਵਜੇ ਦਾ ਵਾਕਿਆ ਹੈਗਾ?
ਇਹ ਹੈਗਾ ਜੀ ਸੱਤ ਕੁ ਵਜੇ ਦਾ ਵਾਕਾ ਹੈਗਾ।
ਤੇ ਕਦੋਂ ਪਤਾ ਲੱਗਾ ਫਿਰ ਤੁਹਾਨੂੰ ਜਿਹੜਾ?
ਸਾਨੂੰ ਤਾਂ ਜੀ ਸੁਬਾਹ ਹੀ ਪਤਾ ਲੱਗਾ ਜੀ, ਜਦੋਂ ਆਉਣ ਜਾਣ ਵੇਲੇ ਰਾਹੀਆਂ ਨੇ ਵੇਖ ਕੇ ਦੱਸਿਆ, ਵੇਖਿਆ ਕਿ ਆਹ ਗੱਲ ਹੋਈ ਹੋਈ ਆ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਮੰਗ ਕੀ ਇਹੀ ਕਰਦੇ ਆ ਕਿ ਹੁਣ ਕੱਲਾ ਕੱਲਾ ਹੈਗਾ ਸੀਗਾ ਉਹ, ਪੰਜ ਕੁੜੀਆਂ, ਹੁਣ ਸਹਾਰਾ ਤਾਂ ਉਹੀ ਸੀਗਾ ਆਉਣ ਜਾਣ ਨੂੰ ਮਾੜਾ ਮੋਟਾ। ਹੁਣ
ਤੁਹਾਡਾ ਨਾਮ ਕੀ ਹੈ ਤੇ ਕੀ ਲੱਗਦੇ ਸੀ ਤੁਹਾਡੇ?
ਮੇਰਾ ਨਾਮ ਆਕਾਸ਼ਦੀਪ ਆ ਤੇ ਨਾਨਾ ਸੀਗੇ ਮੇਰੇ।
ਸੋ ਦੱਸ ਦਈਏ ਕਿ ਮ੍ਰਿਤਕ ਵਿਅਕਤੀ ਲੋਹੜੀ ਦੇ ਕੇ ਸਾਈਕਲ ਤੇ ਵਾਪਿਸ ਆਪਣੇ ਪਿੰਡ ਆ ਰਿਹਾ ਸੀ। ਹਨੇਰਾ ਤੇ ਧੁੰਦ ਹੋਣ ਕਾਰਨ ਆਵਾਰਾ ਕੁੱਤੇ ਨੇ ਉਸ ਨੂੰ ਘੇਰ ਲਿਆ ਅਤੇ ਸਾਰੀ ਰਾਤ ਨੋਚ-ਨੋਚ ਕੇ ਖਾ ਲਿਆ। ਉਸ ਦਾ ਸਿਰਫ ਇੱਕ ਸਿਰ ਹੀ ਬਚਿਆ ਸੀ, ਬਾਕੀ ਸਭ ਕੁਝ ਕੁੱਤਿਆਂ ਦੇ ਵੱਲੋਂ ਖਾ ਲਿਆ ਗਿਆ ਸੀ, ਜਿਸ ਤੋਂ ਬਾਅਦ ਪਿੰਡ ਦੇ ਵਿੱਚ ਸਹਿਮ ਦਾ ਮਾਹੌਲ ਹੈ। Haqeeqat TV Punjabi ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।